ਸੋ ਕੁਝ ਤਾਂ ਬਹੁਤ ਹੀ ਸੌਖੇ ਤਰੀਕੇ ਆ ਤੰਦਰੁਸਤ ਰਹਿਣ ਦੇ। ਉਹ ਸੌਖੇ ਤਰੀਕੇ ਕਿਹੜੇ ਆ? ਜੇ ਅਸੀਂ ਸਰੀਰਕ ਤੌਰ ਤੇ ਵੀ ਸਿਆਣੇ ਹੋ ਜਾਈਏ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਬਹੁਤ ਸਾਰੇ ਲੋਕ ਕੀ ਕਰਦੇ ਆ, ਜੋ ਡਾਕਟਰਸ ਨੇ ਉਹਨਾਂ ਨੂੰ ਮਨਾ ਕੀਤਾ ਆ, ਉਹ ਉਹਨਾਂ ਚੀਜ਼ਾਂ ਨੂੰ ਖਾਂਦੇ ਆ, ਪਰ ਪ੍ਰਾਰਥਨਾ ਕਰਕੇ ਖਾ ਲੈਂਦੇ ਆ। ਕਹਿੰਦੇ ਕੋਈ ਗੱਲ ਨਹੀਂ, ਡਾਕਟਰ ਨੇ ਮਿੱਠਾ ਖਾਣਾ ਮਨਾ ਕੀਤਾ, don't worry, ਆਪਾਂ ਪ੍ਰਾਰਥਨਾ ਕਰਨੀ ਹੈ, ਇਹਦੇ ਚੋਂ ਕੈਲਰੀਜ਼ ਫਿਨਿਸ਼ ਹੋ ਜਾਣੀਆਂ, ਕਰਕੇ ਪ੍ਰਾਰਥਨਾ 'ਚ ਸਾਮਰਥ ਬਹੁਤ ਆ। ਚਲੋ ਜੀ, ਡਾਇਬਟੀਜ਼ ਵਾਲੇ ਵੀ ਰਸਗੁੱਲੇ ਖਾ ਰਹੇ ਆ। ਮੈਂ ਮੰਨਦੀ ਆ ਇਸ ਗੱਲ ਨੂੰ ਕਿ ਪ੍ਰਾਰਥਨਾ ਦੇ ਵਿੱਚ ਬਹੁਤ ਸਾਮਰਥ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜੇ ਕੋਈ ਰਾਈ ਦੇ ਦਾਣੇ ਸਮਾਨ ਨਿਹਚਾ ਕਰੇ ਔਰ ਪ੍ਰਾਰਥਨਾ ਕਰਕੇ ਪਹਾੜ ਨੂੰ ਕਹੇ ਕਿ ਉਹ ਉਖੜ ਜਾਏ, ਤਾਂ ਉਸ ਜਗ੍ਹਾ ਤੋਂ ਉਖੜੇਗਾ ਤੇ ਸਮੁੰਦਰ 'ਚ ਜਾ ਪਏਗਾ। ਔਰ ਵਚਨ 'ਚ ਲਿਖਿਆ, ਜੋ ਕੁਝ ਪ੍ਰਾਰਥਨਾ ਕਰਕੇ ਤੁਸੀਂ ਪਿਤਾ ਕੋਲੋਂ ਮੇਰੇ ਨਾਮ 'ਚ ਮੰਗੋਗੇ, ਤੁਹਾਡੇ ਲਈ ਹੋ ਜਾਏਗਾ। ਪਰ ਰਸਗੁੱਲੇ ਖਾਣਾ ਸ਼ੂਗਰ ਵਾਲੇ ਲਈ ਠੀਕ ਨਹੀਂ ਆ। ਹੁਣ ਤੁਸੀਂ ਕਹੋਗੇ, ਇਹ ਕਿੱਦਾਂ ਦਾ ਵਿਸ਼ਵਾਸ ਹੋਇਆ? ਮੈਂ ਵੀ ਇਦਾਂ ਹੀ ਕਹਿੰਦੀ ਆ ਜਿਹੜੇ ਰਸਗੁੱਲਿਆਂ ਤੇ ਪ੍ਰਾਰਥਨਾ ਕਰਕੇ ਖਾਂਦੇ ਆ, ਵੀ ਇਹ ਕਿੱਦਾਂ ਦਾ ਵਿਸ਼ਵਾਸ ਹੋਇਆ? ਜੇ ਤੁਹਾਡੀ ਪ੍ਰਾਰਥਨਾ ਦੇ ਨਾਲ ਰਸਗੁੱਲੇ ਦੀ ਸ਼ੂਗਰ ਖਤਮ ਹੋ ਸਕਦੀ ਆ, ਕੀ ਤੁਹਾਡੀ ਪ੍ਰਾਰਥਨਾ ਦੇ ਨਾਲ ਤੁਹਾਡੇ ਜਿਸਮ ਦੀ ਸ਼ੂਗਰ ਖਤਮ ਨਹੀਂ ਹੁੰਦੀ? ਫਿਰ ਰਸਗੁੱਲੇ ਨੂੰ ਹੀ ਠੀਕ ਕਿਉਂ ਕਰਨਾ? ਕਰਨਾ ਤੇ ਖੁਦ ਨੂੰ ਠੀਕ ਕਰ ਲਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਆਪਾਂ ਇਹ ਜੋ ਕਹਿਣਾ ਬਈ ਇਹ ਰਸਗੁੱਲਾ ਮੇਰੀ ਬਾਡੀ ਤੇ ਸਾਈਡ ਇਫੈਕਟ ਨਹੀਂ ਕਰੂਗਾ, ਕਰਕੇ ਇਹਦੇ ਤੇ ਪ੍ਰਾਰਥਨਾ ਹੋ ਗਈ ਆ, ਇਹਦੇ ਚੋਂ ਸ਼ੂਗਰ ਖਤਮ ਹੋ ਗਈ ਆ, ਇਹ ਚੋਂ ਮਿੱਠਾ ਮੁੱਕ ਗਿਆ ਆ, ਤੇ ਕਿਉਂ ਨਾ ਪ੍ਰਾਰਥਨਾ ਕਰੀਏ ਇਹੋ ਜਿਹੀ ਕਿ ਜਿਹੜੀ ਡਾਇਬਟੀਜ਼ ਸਾਨੂੰ ਇੰਨਾ ਪਰੇਸ਼ਾਨ ਕਰਦੀ ਆ, ਹੋਰਾਂ ਚੀਜ਼ਾਂ ਨੂੰ ਖਾਣ ਤੋਂ ਰੋਕਦੀ ਆ, ਤੇ ਉਹ ਸਾਡੇ ਜਿਸਮ ਦੇ ਵਿੱਚੋਂ ਹੀ ਖਤਮ ਹੋ ਜਾਏ। ਕਈਆਂ ਨੂੰ ਤਲਿਆ ਮਨਾ ਕੀਤਾ ਹੋ ਸਕਦਾ, ਉਹ ਉਹਦੀ ਫੈਟ ਮੁਕਾਉਣ ਲੱਗ ਜਾਂਦੇ ਪ੍ਰਾਰਥਨਾ ਕਰਕੇ। ਕਿਸੇ ਨੂੰ ਖੱਟਾ ਮਨਾ ਕੀਤਾ, ਉਹ ਪ੍ਰਾਰਥਨਾ ਕਰਕੇ ਖਟਾਸ ਖਤਮ ਕਰਨ ਲੱਗ ਜਾਂਦਾ। ਪਰ ਇੱਕ ਗੱਲ ਮੈਨੂੰ ਦੱਸੋ ਬਈ, ਜੇ ਕੋਈ ਬੰਦਾ ਜਨਾਕਾਰੀ ਕਰਨ ਤੋਂ ਪਹਿਲਾਂ ਪ੍ਰਾਰਥਨਾ ਕਰੇ, ਕਿਸੇ ਓਪਰੀ ਤੀਵੀਂ ਜਾਂ ਓਪਰੇ ਮਰਦ ਨਾਲ ਸੰਬੰਧ ਬਣਾਉਣ ਤੋਂ ਪਹਿਲਾਂ ਇਹ ਪ੍ਰਾਰਥਨਾ ਕਰੇ ਕਿ ਇਹ ਪਵਿੱਤਰਤਾਈ ਦੇ ਵਿੱਚ ਬਦਲ ਜਾਏ, ਕੀ ਹੋ ਸਕਦਾ ਕਿ ਉਹਦੀ ਪ੍ਰਾਰਥਨਾ ਦੇ ਨਾਲ ਉਹ ਗਲਤ ਕੰਮ ਜਿਹੜਾ ਹੈ ਉਹ ਪਵਿੱਤਰਤਾਈ ਦੇ ਵਿੱਚ ਬਦਲ ਜਾਏ?
ਹੋ ਸਕਦਾ ਇਦਾਂ? ਨਹੀਂ ਹੋ ਸਕਦਾ, ਕਿਉਂਕਿ ਗਲਤ ਤਾਂ ਗਲਤ ਹੀ ਆ। ਇਸੇ ਹੀ ਤਰ੍ਹਾਂ ਦੇ ਨਾਲ ਤੁਹਾਡੇ ਪ੍ਰਾਰਥਨਾ ਕਰਨ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਤੁਹਾਡੇ ਜਿਸਮ ਲਈ ਹਾਨੀਕਾਰਕ ਆ, ਉਹ ਲਾਭਦਾਇਕ ਨਹੀਂ ਹੋ ਸਕਦੀਆਂ। ਇਸ ਲਈ ਵਚਨ ਨੂੰ ਆਪਣੇ ਅਕੋਰਡਿੰਗਲੀ ਫਿੱਟ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਅਟਲ ਸੱਚਾਈ ਆ ਔਰ ਜਿੱਦਾਂ ਇਹ ਲਿਖਿਆ ਆ ਉਦਾਂ ਹੀ ਇਹ ਕਾਇਮ ਆ ਔਰ ਉਦਾਂ ਹੀ ਇਹ ਹਕੀਕਤ 'ਚ ਰਹੇਗਾ। ਬਹੁਤ ਸਾਰੇ ਲੋਕ ਇਸੇ ਕਰਕੇ ਬਿਮਾਰੀ ਦੇ ਵਿੱਚ ਫਸੇ ਰਹਿੰਦੇ ਆ ਕਿ ਅਸੀਂ ਪ੍ਰਾਰਥਨਾ ਕਰਕੇ ਇਦਾਂ ਕਰਾਂਗੇ, ਅਸੀਂ ਪ੍ਰਾਰਥਨਾ ਕਰਕੇ ਇਦਾਂ ਕਰਾਂਗੇ। ਹਾਂਜੀ, ਪ੍ਰਾਰਥਨਾ ਕਰਕੇ ਅਸੀਂ ਬਹੁਤ ਕੁਝ ਕਰ ਸਕਦੇ, ਪਰ ਸਭੋ ਕੁਝ ਨਹੀਂ ਕਰ ਸਕਦੇ। ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਪ੍ਰਾਰਥਨਾ ਕਿਹੜੇ ਕੰਮ ਲਈ ਕਰਨੀ ਆ ਔਰ ਕਿਹੜੀਆਂ ਦੁਆਵਾਂ ਸਾਡੀਆਂ, ਕਿਹੜੀਆਂ ਪ੍ਰਾਰਥਨਾਵਾਂ ਸਾਡੀਆਂ ਉੱਤਰ ਲੈ ਕੇ ਆਉਣਗੀਆਂ। ਹੁਣ ਵਿਆਹਾਂ ਦਾ ਸੀਜ਼ਨ ਔਰ ਸਰਦੀ ਦੀ ਰੁੱਤ ਵੀ ਆ। ਹੁਣ ਪ੍ਰਾਰਥਨਾ ਕਰਕੇ ਸਲੀਵਲੈਸ ਕੱਪੜੇ ਪਾਉਂਗੇ, ਪਤਲੇ ਕੱਪੜੇ ਪਾਉਂਗੇ ਸੋਹਣੇ ਲੱਗਣ ਦੇ ਲਈ, ਤੇ ਫੇਰ ਕੱਲ ਨੂੰ ਬੁਖਾਰ ਚੜ ਗਿਆ, ਠੰਡ ਲੱਗ ਗਈ, ਤਾਂ ਫੇਰ ਦੋਸ਼ ਕਿਹਨੂੰ ਦੇਣਾ? ਰੱਬ ਨੂੰ, ਵੀ ਮੈਂ ਤਾਂ ਪ੍ਰਾਰਥਨਾ ਕਰਕੇ ਪਾਏ ਸੀ ਵੀ ਮੈਨੂੰ ਨਿੱਘਿਆ ਰੱਖੀ। ਤਾਂ ਫੇਰ ਉਹ ਵੀ ਤੁਹਾਨੂੰ ਪੁੱਛੇਗਾ, ਇੱਕ ਮਗਜ਼ ਨਾਮੀ ਚੀਜ਼ ਤੇਰੇ ਖਾਨੇ ਵਿੱਚ ਫਿੱਟ ਕੀਤੀ ਸੀ, ਉਹਦਾ ਇਸਤੇਮਾਲ ਕਿਉਂ ਨਹੀਂ ਕੀਤਾ? ਤਾਂ ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਬਹੁਤ ਪ੍ਰੈਕਟੀਕਲ ਆ, ਜਿਨ੍ਹਾਂ ਦਾ ਸਾਨੂੰ ਇਸਤੇਮਾਲ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਆ, ਕਿਉਂਕਿ ਅੱਜ ਅਸੀਂ ਚੰਗਿਆਈ ਦੇ ਬਾਰੇ ਵਿੱਚ ਸਿੱਖ ਰਹੇ ਆ ਤੇ ਅਸੀਂ ਚੰਗੀ ਤਰ੍ਹਾਂ ਸਿੱਖਾਂਗੇ ਕਿ ਚੰਗਿਆਈ ਕਿੱਦਾਂ ਕਾਇਮ ਰਹਿ ਸਕਦੀ ਆ, ਕਿੱਦਾਂ ਆਉਂਦੀ ਆ ਤੇ ਕਿੱਦਾਂ ਵਿਗੜ ਜਾਂਦੀ ਆ। ਤੁਸੀਂ ਸੋਚੋ ਕਿ ਸਰਦ ਰੁੱਤ ਆ ਔਰ ਕੋਈ ਗਰਮੀਆਂ ਵਾਲੇ ਕੱਪੜੇ ਪਾਈ ਫਿਰੇ, ਕੋਈ ਨਿਆਣੇ ਨੂੰ ਨਿੱਕਰ ਕਮੀਜ਼ ਪਾ ਕੇ ਕੋਈ ਤੀਵੀਂ ਲੈ ਆਏ, ਤਾਂ ਆਪਾਂ ਉਹਨੂੰ ਕਿੰਨੀ ਕੁ ਅਕਲ ਵਾਲੀ ਕਵਾਂਗੇ? ਕਿਹੜਾ ਇਹਨੂੰ ਨਹੀਂ ਪਤਾ ਠੰਡ ਆ? ਤਾਂ ਤੁਸੀਂ ਸੋਚੋ ਜਿੱਥੇ ਟੌਰ ਕੱਢਣਾ, ਜਿਨ੍ਹਾਂ ਨੂੰ ਤੁਸੀਂ ਟੌਰ ਕੱਢ ਕੇ ਵਿਖਾਉਣਾ, ਉਹ ਨਹੀਂ ਕਹਿਣਗੇ ਵੀ ਇਹਦਾ ਦਿਮਾਗ ਕੀ ਕਹਿੰਦਾ ਆ, ਬਈ ਇੰਨੀ ਠੰਡ ਦੇ ਵਿੱਚ ਟੌਰ ਕੱਢਣ ਦੇ ਚੱਕਰ ਦੇ ਵਿੱਚ ਕੁੰਗੜੀ ਫਿਰਦੀ ਆ ਇਹ। ਸੋ ਅਸੀਂ ਉਹੀ ਕੰਮ ਕਰਨੇ ਆ ਜਿਹੜੇ ਸਾਨੂੰ ਸੋਭਾ ਦੇਣ, ਜਿਹੜੇ ਸਾਨੂੰ ਜਚਣ, ਜਿਹੜੇ ਸਾਨੂੰ ਫੱਬਣ ਔਰ ਜਿਨ੍ਹਾਂ ਕੰਮਾਂ ਦੇ ਰਾਹੀਂ ਸਾਡੇ ਪਰਮੇਸ਼ਵਰ ਦੀ ਵੀ ਵਡਿਆਈ ਹੋਵੇ। ਹਾਲੇਲੂਇਆ। ਸੋ ਜੇ ਤੁਸੀਂ ਚੰਗਾ ਖਾਓਗੇ, ਚੰਗਾ ਪੀਓਗੇ, ਨਿੱਘੇ ਰਹੋਗੇ, ਪਾਪ ਨਹੀਂ ਕਰੋਗੇ, ਤੁਸੀਂ ਤੰਦਰੁਸਤ ਰਹੋਗੇ। ਪਰ ਜੇ ਤੁਸੀਂ ਇਹਦੇ ਵਿਪਰੀਤ ਚੱਲੋਗੇ ਤਾਂ ਫਿਰ ਬਿਮਾਰੀਆਂ ਆਉਣਗੀਆਂ।
ਔਰ ਉਸ ਤੋਂ ਵੀ ਇੱਕ ਵੱਡਾ ਰੀਜ਼ਨ ਆ, ਕੁਝ ਲੋਕ ਸੋਚਦੇ ਆ ਕਿ ਡਾਕਟਰਸ ਦੇ ਨਹੀਂ ਜਾਣਾ ਚਾਹੀਦਾ। ਅੱਜ ਮੈਂ ਕੁਝ ਖਾਸ ਚੀਜ਼ਾਂ ਨੂੰ ਕਲੀਅਰ ਕਰਨਾ ਚਾਹੁੰਦੀ ਆ। ਕੁਝ ਲੋਕਾਂ ਦਾ ਇਹ ਮੰਨਣਾ ਆ ਕਿ ਜੇ ਡਾਕਟਰਸ ਦੇ ਹੀ ਦਵਾਈ ਲੈਣ ਜਾਣਾ ਆ ਤੇ ਫਿਰ ਸਾਨੂੰ ਪਰਮੇਸ਼ਵਰ ਦੇ ਕੋਲ ਜਾਣ ਦੀ ਕੀ ਜ਼ਰੂਰਤ ਆ, ਜੇ ਅਸੀਂ ਡਾਕਟਰਾਂ ਕੋਲੋਂ ਹੀ ਚੰਗੇ ਹੋਣਾ ਆ। ਤੇ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਆ, Book of Luke chapter number 5, ਉਹਦਾ 31 ਨੰਬਰ ਵਰਸ, ਲੂਕਾ ਦੀ ਕਿਤਾਬ 5 ਨੰਬਰ ਅਧਿਆਇ ਔਰ ਉਹਦੀ 31 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਯੀਸੂ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਨਵੇਂ ਨਰੋਇਆਂ ਨੂੰ ਨਹੀਂ, ਪਰ ਰੋਗੀ ਨੂੰ ਹਕੀਮ ਦੀ ਲੋੜ ਹੈ। ਰੋਗੀ ਨੂੰ ਹਕੀਮ ਦੀ ਲੋੜ ਹੈ। ਹਾਲਾਂਕਿ ਜਿੱਥੇ ਇਹ ਵਚਨ ਬੋਲਿਆ ਗਿਆ, ਉਹ ਆਤਮਿਕ ਤਰੀਕੇ ਦੇ ਨਾਲ ਸਾਨੂੰ ਜਿਹੜਾ ਆ ਸਮਝਾਇਆ ਜਾ ਰਿਹਾ ਆ, ਪਰ ਇਹ ਸ਼ਬਦ ਕੀ ਡਿਕਲੇਅਰ ਕਰ ਰਹੇ ਆ? ਇਹਦਾ ਮਤਲਬ ਪ੍ਰਭੂ ਯੀਸੂ ਜੀ ਜਾਣਦੇ ਆ ਕਿ ਰੋਗੀ ਨੂੰ ਹਕੀਮ ਦੀ ਜ਼ਰੂਰਤ ਆ। ਔਰ ਜਿਹੜਾ ਸੰਤ ਲੂਕਾ ਆ, ਉਹ ਖੁਦ ਇੱਕ ਫਿਜ਼ੀਸ਼ੀਅਨ ਹੋਇਆ ਆ, ਉਹ ਖੁਦ ਇੱਕ ਵੈਦ ਹੋਇਆ ਆ, ਇੱਕ ਡਾਕਟਰ ਸੀਗਾ ਸੰਤ ਲੂਕਾ। ਕਿਉਂਕਿ ਬੁੱਕ ਆਫ ਕੋਲੋਸੀਅਨਸ, ਕੋਲਸੀਆਂ ਦੀ ਕਿਤਾਬ, ਉਹਦਾ 4 ਨੰਬਰ ਅਧਿਆਇ, ਉਹਦੇ 14 ਨੰਬਰ ਪੰਕਤੀ ਚ ਲਿਖਿਆ, ਲੂਕਾ ਪਿਆਰਾ ਵੈਦ ਅਤੇ ਦੇਮਾਸ ਤੁਹਾਡੀ ਸੁੱਖ ਸਾਂਦ ਪੁੱਛਦੇ ਹਨ। ਵਚਨ ਡਿਕਲੇਅਰ ਕਰਦਾ ਕਿ ਲੂਕਾ ਜਿਹੜਾ ਆ ਉਹ ਵੈਦ ਸੀ। ਜਿਹੜਾ ਅਕਲ ਆ, ਜਿਹੜਾ ਵਿਜ਼ਡਮ ਆ, ਜਿਹੜਾ ਬੁੱਧ ਆ, ਇਹ ਪਰਮੇਸ਼ਵਰ ਦੇ ਵੱਲੋਂ ਦਿੱਤਾ ਜਾਂਦਾ ਆ। ਕੋਈ ਬਿਨਾਂ ਪੜ੍ਹਾਈ ਦੇ ਡਾਕਟਰ ਨਹੀਂ ਬਣਦਾ ਔਰ ਹਰ ਕੋਈ ਪੜ੍ਹਿਆ ਲਿਖਿਆ ਡਾਕਟਰ ਨਹੀਂ ਬਣਦਾ। ਪਰਮੇਸ਼ਵਰ ਨੇ ਸਭਨਾਂ ਨੂੰ ਵੱਖੋ ਵੱਖਰਾ ਗਿਆਨ ਦਿੱਤਾ ਆ। ਡਾਕਟਰਸ ਦੇ